ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਦੀ ਵਰਕਿੰਗ ਤੇ। ਪੰਜਾਬ ਸਰਕਾਰ ਜਿੱਥੇ ਇੱਕ ਪਾਸੇ ਧਰਨਾ ਸਾਲ ਤੋਂ ਬਾਰਡਰ ਤੇ ਲੱਗਿਆ ਹੋਇਆ ਤੇ ਜਿਹੜੀਆਂ ਕਹਿ ਲਓ ਆਪਣੇ ਹਾਈਵੇਜ਼ ਪੰਜਾਬ 'ਚ ਬਣ ਰਹੇ ਨੇ, ਉਹਨਾਂ ਨੂੰ ਡਿੱਕੇ ਲੱਗ ਰਹੇ ਨੇ ਉਹਨਾਂ ਪ੍ਰਤੀ, ਤੇ ਹੋਰ ਪਾਲਿਸੀਆਂ ਵੀ ਇਹ ਕੋਈ ਅੱਗੇ ਗੱਲਬਾਤ ਕਰਕੇ ਕਿਸੇ ਨਤੀਜੇ ਤੇ ਪਹੁੰਚਾਉਣ 'ਚ ਜਿਹੜਾ ਕਿ ਸਮਰੱਥ ਨਹੀਂ ਹੈਗੀ ਸਰਕਾਰ। ਇਹ ਉਲਟਾ ਪੈਸੇ ਬਣਾਉਣ ਕੰਨੀ ਇਹਨਾਂ ਦੇ ਜਿਹੜੇ ਐਮਐਲਏ ਤੇ ਮੰਤਰੀ ਪੈਸੇ ਬਣਾਉਣ ਕੰਨੀ ਜ਼ਿਆਦਾ ਧਿਆਨ ਹੈ, ਇਹ ਆਪਾਂ ਦੇਖਣ ਨੂੰ ਮਿਲ ਰਿਹਾ, ਜਿਹਦੇ 'ਚ ਕਈ ਲੋਕ ਆ ਕੇ ਕਹਿੰਦੇ ਨੇ ਪ੍ਰਵਾਸੀਆਂ ਨੇ ਕਬਜ਼ਾ ਕਰ ਲੈਣਾ, ਆਹ ਕਰ ਲੈਣਾ। ਤੁਹਾਡੇ ਉਰੇ ਜੇ ਤਰੱਕੀ ਸੀ ਤਾਂ ਬਾਹਰੋਂ ਪ੍ਰਵਾਸੀ ਆਉਂਦੇ ਸੀ, ਤਾਂ ਉਹਨਾਂ ਨੂੰ ਕੰਮ ਮਿਲਦੇ ਸੀ। ਹੁਣ ਤਾਂ ਆਪਣੇ ਇਹ ਹਾਲਤ ਹੋਈ ਪਈ ਹੈ, ਪਲੱਸ 2 ਤੋਂ ਬਾਅਦ ਚ ਕਿਸੇ ਵੀ ਇੰਸਟੀਟਿਊਸ਼ਨ 'ਚ ਬੱਚਿਆਂ ਦੀ ਐਡਮਿਸ਼ਨ ਨਹੀਂ ਹੋ ਰਹੀ। ਪ੍ਰਵਾਸੀ ਜਿਹੜੇ ਆਪਾਂ ਕਹਿੰਦੇ ਆ ਜਾਣਗੇ, ਉਹ ਆਉਂਦੇ ਨੇ ਇੰਡਸਟਰੀ ਕਰਕੇ। ਇੰਡਸਟਰੀ ਨੂੰ ਆਪਾਂ ਕਹਿ ਲਓ ਬੰਦ ਕਰਾਉਣ ਵਾਲਾ ਕੰਮ ਧਰਨਾ ਲਾ ਕੇ ਤੇ ਜਿਹੜੀਆਂ ਰੋਡਸ ਨੇ ਉਹਨਾਂ ਨੂੰ ਬਣਨ ਤੋਂ ਰੋਕ ਕੇ ਕਰਦੇ ਆ, ਤੇ ਸਰਕਾਰ ਵੀ ਇੱਧਰ ਨੂੰ ਹਿੰਮਤ ਨਹੀਂ ਮਾਰ ਰਹੀ ਤਾਂ ਜੋ ਜਿਹੜਾ ਐਪਰੋਪ੍ਰੀਏਟ ਰੇਟ ਜ਼ਿਮੀਂਦਾਰਾਂ ਨੂੰ ਦਵਾ ਕੇ, ਰੇਟਸ ਰਿਵਾਈਜ਼ ਕਰਕੇ ਤੇ ਐਨਓਸੀ ਸਿਸਟਮ, ਹੋਰ ਜਿਹੜੀ ਈਜ਼ ਬਿਜ਼ਨਸ ਦੀ ਇਹ ਕਹਿੰਦੇ ਸੀ ਵੀ ਅਸੀਂ ਕਰਾਂਗੇ, ਉਹ ਕੋਈ ਵੀ ਨਜ਼ਰ ਨਹੀਂ ਆ ਰਹੀ। ਦੂਜੀ ਗੱਲ, ਜਿਹੜੀ ਇਹਨਾਂ ਦੀ ਨਸ਼ੇ ਖਿਲਾਫ ਮੁਹਿੰਮ ਚਲਾਈ ਹੋਈ ਆ, ਉਹਦੇ 'ਚ ਵੀ ਇਹ ਇੰਨਾ ਪ੍ਰੈਸ਼ਰ ਬਣਾ ਦਿੰਦੇ ਨੇ ਲੋਕਾਂ ਦੇ ਉੱਤੇ, ਨਿਚਲੇ ਲੈਵਲ ਤੇ ਲੋਕਾਂ ਨੂੰ ਪੁਲਿਸ ਤੇ ਪ੍ਰਸ਼ਾਸਨ ਤੰਗ ਕਰਨ ਲੱਗ ਜਾਂਦਾ, ਜਿਸ ਕਰਕੇ ਹਮੇਸ਼ਾ ਹੀ ਇਹ ਮੁਹਿੰਮਾਂ ਫੇਲ ਹੋਈਆਂ ਨੇ। ਇਹ ਪਿੱਛੋਂ ਸਪਲਾਈ ਚੇਨ ਕਿਉਂ ਨਹੀਂ ਤੋੜਦੇ? ਜਿੱਥੇ ਜਿਹੜੇ ਵੱਡੇ ਅਫਸਰ ਤੇ ਵੱਡੇ ਨੇਤਾ ਇਹਦੇ 'ਚ ਇਨਵੋਲਵਡ ਨੇ, ਉਹਨਾਂ ਨੂੰ ਕਿਉਂ ਨਹੀਂ ਰੋਕਦੇ? ਤੀਜੀ ਗੱਲ, ਜਿਹੜੀ ਟਰੱਕ ਯੂਨੀਅਨਸ, ਇੰਨਾ ਵੱਡਾ ਇਹਨਾਂ ਦਾ ਨੈਕਸਲਾਈਡ ਹੈ। ਟਰੱਕ ਯੂਨੀਅਨ ਇੱਕ ਤਰੀਕੇ ਨਾਲ ਸਿੱਧੀ ਲੁੱਟ ਹੈਗੀ ਹੈ ਆਮ ਇੰਡਸਟਰੀਅਲਿਸਟ ਦੇ ਲੋਕਾਂ ਨਾਲ। ਜਿਹੜਾ ਕਿਰਾਇਆ ਭਾੜਾ 1000 ਰੁਪਈਆ ਹੋਣਾ ਚਾਹੀਦਾ, ਉਹ 2000 ਤੇ ਚਲੇ ਜਾਂਦਾ। ਉਹ ਜਿਹੜਾ ਉੱਪਰਲਾ ਪੈਸਾ ਉਹ ਕਿੱਥੇ ਜਾਂਦਾ? ਆ ਪਿੱਛੇ ਐਮਐਲਏ ਸਾਹਿਬ ਦਾ ਰੌਲਾ ਪਿਆ ਵੀ 30 ਲੱਖ ਨੂੰ ਨਹੀਂ, 55 ਲੱਖ ਨੂੰ ਸੌਦਾ ਹੋਇਆ। ਇਹਨਾਂ ਨੇ ਇਹ ਟਰੱਕ ਯੂਨੀਅਨਸ ਲਿਆਂਦੀਆਂ ਹੀ ਕਿਉਂ ਜਦ ਕਾਂਗਰਸ ਨੇ ਬੈਨ ਕਰਤੇ ਸੀ? ਇਹ ਸਿੱਧਾ ਸਿੱਧਾ ਜਿਹੜੇ ਕਹਿੰਦੇ ਨੇ ਕਰਪਸ਼ਨ ਦੇ ਅਸੀਂ ਅਗੇਂਸਟ ਹੈ, ਕਰਪਸ਼ਨ ਤਾਂ ਆਪ ਕਰਾ ਰਹੇ ਨੇ। ਦੇਖੋ, ਆਮ ਜਨਤਾ ਨੂੰ ਲੁੱਟਣ ਲਈ ਟਰੱਕ ਯੂਨੀਅਨਸ ਦੇ ਰਾਹੀਂ ਫਿਰ ਡੀਸੀ ਇਹਨਾਂ ਨੇ ਸਸਪੈਂਡ ਕਰਤਾ ਸੀ ਤੇ ਉੱਪਰਲੇ ਅਫਸਰਾਂ ਤੇ ਜਿਨ੍ਹਾਂ ਤੇ ਕਰਪਸ਼ਨ ਦੇ ਚਾਰਜਿਸ ਲਾ ਕੇ ਉਹਨਾਂ ਨੂੰ ਕਹਿ ਲਓ ਇੱਕ ਤਰੀਕੇ ਨਾਲ ਫੜਦੇ ਨੇ, ਉਹ ਅੱਗੇ ਫੇਰ ਪਬਲਿਕ ਨੂੰ ਤੰਗ ਕਰਦੇ ਨੇ। ਜਿਹੜਾ ਸਰਕਲ ਹੈ, ਇੱਕ ਸਿਸਟਮ ਲਿਆ ਕੇ ਸਿਸਟਮ ਨਾਲ ਸੁਧਾਰ ਕਰਨ ਦੀ ਬਜਾਏ ਜਿਹੜਾ ਇੱਕ ਹੋਰ ਕਿਓਸ ਵਧਾਇਆ ਜਾ ਰਿਹਾ, ਤਾਂ ਜੋ ਐਂ ਲੱਗੇ ਵੀ ਕੰਮ ਬਹੁਤ ਹੋ ਰਿਹਾ, ਔਨ ਗਰਾਊਂਡ ਕੁਛ ਨਹੀਂ ਹੁੰਦਾ। ਉਵੇਂ ਹੀ ਕਰਪਸ਼ਨ ਵਧੀ ਜਾਂਦੀ ਹੈ ਉਵੇਂ ਹੀ, ਕਿਉਂਕਿ ਤੁਸੀਂ ਚਾਹੁੰਦੇ ਹੀ ਨਹੀਂ ਜਿਹੜੀ ਮੰਗੇ ਤਾਂ ਉਹਦੇ ਲਈ ਪਾਲਿਸੀਜ਼ ਬਣਾਵਾਂਗੇ, ਤਾਂ ਜ਼ਿਆਦਾ ਵੱਡੇ ਪੱਧਰ ਤੇ ਆਪਾਂ ਉਹਦੇ 'ਚ ਚੇਂਜਸ ਲਿਆਵਾਂਗੇ, ਪਰ ਆਪਾਂ ਚੇਂਜਸ ਤਾਂ ਲਿਆ ਨਹੀਂ ਰਹੇ।
ਆਪਾਂ ਇੱਕ ਐਂ ਦਿਖਾ ਦਿੰਦੇ ਹਾਂ ਅਖਬਾਰਾਂ 'ਚ ਇਸ਼ਤਿਹਾਰ ਲਵਾ ਕੇ ਤੇ ਇੱਕ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਵੀ ਬਹੁਤ ਕੰਮ ਹੋ ਰਿਹਾ, ਪਰ ਔਨ ਗਰਾਊਂਡ ਕੁਛ ਨਹੀਂ ਹੋ ਰਿਹਾ। ਇਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਵੀ ਜਿਹੜੀ ਇੱਕ ਇਹ ਮੁਹਿੰਮ ਜਿਵੇਂ ਪਹਿਲਾਂ ਚਲਾ ਕੇ ਇਹਨਾਂ ਨੇ ਠੱਪ ਕਰਤੀ ਸੀ, ਉਹੀ ਕੁਛ ਫੇਰ ਹੋਊਗਾ। ਤੇ ਜਿਹੜਾ ਡੀਸੀ ਤੇ ਜਿਹੜੇ ਪ੍ਰਸ਼ਾਸਨ ਨੂੰ ਇਹਨਾਂ ਨੇ ਸਸਪੈਂਡ ਕਰਿਆ, ਉਹਨਾਂ ਦਾ ਵੀ ਜਿਹੜਾ ਸੇਕ ਹੈ ਆਮ ਪਬਲਿਕ ਤੱਕ ਇਹ ਜਾਣਾ, ਜਿਹਦੇ ਕਰਕੇ ਆਮ ਪਬਲਿਕ ਹੋਰ ਜ਼ਿਆਦਾ ਪਰੇਸ਼ਾਨ ਹੋਊਗੀ। ਤੇ ਜਿਹੜੇ ਕਹਿੰਦੇ ਨੇ ਪ੍ਰਵਾਸੀ ਆਉਣਗੇ, ਉਹ ਵੀ ਪਲਾਇਨ ਕਰਨਗੇ। ਇਹ ਸਾਰਾ ਕੁਝ ਪੰਜਾਬ ਨੂੰ, ਕਿਉਂਕਿ ਪੰਜਾਬ ਇੱਕ ਡਿਵੈਲਪਡ ਸਟੇਟ ਸੀਗੀ, ਉਹਨੂੰ ਪਿੱਛੇ ਲਿਆਂਦਾ ਜਾ ਰਿਹਾ। ਬਾਕੀ ਸਟੇਟਸ ਇਹ ਇੱਥੋਂ ਇੰਡਸਟਰੀ ਲਿਜਾ ਕੇ ਹੋਰ ਪੰਜਾਬ ਦੇ ਮੁਕਾਬਲੇ 'ਚ ਉਹ ਇੰਨਾ ਜ਼ਿਆਦਾ ਗਰੋ ਕਰ ਰਹੇ ਨੇ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ ਪੰਜਾਬ ਆਉਣ ਦੀ, ਉਹਨਾਂ ਦੇ ਉੱਥੇ ਹੀ ਨੌਕਰੀਆਂ ਉਪਲਬਧ ਹੋ ਜਾਣੀਆਂ ਨੇ। ਜਿਹੜਾ ਸਮੇਂ 'ਚ ਤੁਹਾਨੂੰ ਦਿੱਕਤਾਂ ਆਉਣਗੀਆਂ, ਇੱਥੇ ਕੰਮ ਕਰਨ ਵਾਲੇ ਆਪਣੇ ਮੁੰਡੇ ਬਾਹਰ ਜਾ ਰਹੇ ਨੇ, ਇੱਥੇ ਐਜੂਕੇਸ਼ਨ ਇੰਸਟੀਟਿਊਸ਼ਨਸ ਬੰਦ ਹੋ ਰਹੇ ਨੇ। ਤੁਸੀਂ ਜੇ ਦੇਖੋ, ਐਜੂਕੇਸ਼ਨ ਇੰਸਟੀਟਿਊਸ਼ਨ ਛੋਟੇ ਵੀ ਬੰਦ ਹੋ ਰਹੇ ਨੇ, ਪਲੱਸ ਜਿੰਨੇ ਵਪਾਰੀ ਵਰਗ ਹੈ, ਹੋਰ ਹੈ, ਉਹਨਾਂ ਨੂੰ ਮਾਲਸ, ਕਾਰਪੋਰੇਟਸ ਖਾ ਰਹੇ ਆ। ਹੌਲੀ ਹੌਲੀ ਜਿਹੜਾ ਅਨਇੰਪਲੋਇਮੈਂਟ ਤੇ ਕਿਓਸ ਪੰਜਾਬ 'ਚ ਵੱਧਦਾ ਜਾ ਰਿਹਾ, ਜਿਸ ਦੀ ਜ਼ਿੰਮੇਵਾਰ ਇਹ ਸਰਕਾਰ ਵੀ ਹੈ ਤੇ ਭਗਵੰਤ ਮਾਨ ਜੀ ਨੂੰ ਜਾਗਣਾ ਚਾਹੀਦਾ, ਨਹੀਂ ਇਹ ਬਹੁਤ ਹੀ ਵੱਡਾ ਨੁਕਸਾਨ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।